ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੀਬੀ ਏਵੀਏਸ਼ਨ ਸਰਵਿਸ, ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ ਰੋਡ, ਨੇੜੇ ਦਾਣਾ ਮੰਡੀ। ਤੁਸੀਂ ਗੂਗਲ ਮੈਪ 'ਤੇ ਵੀ ਸਰਚ ਕਰਕੇ ਵੇਖ ਸਕਦੇ ਹੋ ਬੀਬੀ ਏਵੀਏਸ਼ਨ ਸਰਵਿਸ ਕਿੱਥੇ ਹੈ। ਇਸ ਵੀਡੀਓ ਦੇ ਵਿੱਚ ਹੋਟਲ ਬੁਕਿੰਗ, ਟੂਰ ਪੈਕੇਜ ਬਾਰੇ ਜਾਣਕਾਰੀ ਦੱਸਾਂਗਾ। ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਵਾਂਗੇ ਕਿ ਕਈ ਇਨਸਾਨ ਕੀ ਕਰਦੇ, ਟਿਕਟ ਕਰਵਾ ਕੇ, ਵੀਜ਼ਾ ਲੈ ਕੇ, ਹੋਟਲ ਲੈ ਕੇ, ਟਿਕਟ ਹਫ਼ਤੇ ਦੀ ਹੁੰਦੀ ਆ, ਹੋਟਲ ਇੱਕ ਦਿਨ ਦੀ। ਇਹ ਬਿਲਕੁਲ ਗਲਤ ਹੈ, ਕਿਉਂਕਿ ਏਅਰਪੋਰਟ 'ਤੇ ਚੜ੍ਹਨ ਦੇਣਾ ਉਹਨਾਂ ਨੇ ਜਹਾਜ਼ 'ਚ। ਜਿੰਨੇ ਦਿਨ ਦੀ ਟਿਕਟ ਆ, ਉਨੇ ਦਿਨ ਦੇ ਹੀ ਹੋਟਲ ਲੈਣਾ ਪੈਂਦਾ ਹੈ। ਸਸਤੇ ਤੋਂ ਸਸਤਾ ਵੀ ਹੋਟਲ ਲੈ ਸਕਦੇ ਹੋ, ਮਹਿੰਗੇ ਤੋਂ ਮਹਿੰਗਾ ਵੀ ਲੈ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਹੁਣ ਆਪਾਂ ਹੋਟਲ ਬਾਰੇ ਜਾਣਕਾਰੀ ਦੱਸਾਂਗੇ ਤੁਹਾਨੂੰ ਕਿ ਹੋਟਲ ਦੇ ਵਿੱਚ ਕੀ ਕੀ ਹੁੰਦਾ ਹੈ। ਤੁਸੀਂ ਦੋ ਦਿਨ ਲਈ ਵੀ ਲੈ ਸਕਦੇ ਹੋ, ਚਾਰ ਦਿਨ ਲਈ ਵੀ, ਹਫ਼ਤੇ ਲਈ, ਤੁਹਾਡੀ ਜਿੰਨੀ ਇੱਛਾ ਓਨੀ ਕਰਕੇ ਦੇਵਾਂਗੇ। ਕਈ ਹੋਟਲ ਦੇ ਵਿੱਚ ਸਵੀਮਿੰਗ ਪੂਲ ਵੀ ਹੁੰਦਾ ਹੈ, ਜਿੰਮ ਵੀ ਹੁੰਦਾ ਹੈ ਵਿੱਚ ਹੀ, ਅਤੇ ਪਾਰਕਿੰਗ, ਵਾਈਫਾਈ, ਖਾਣ ਪੀਣ ਲਈ ਏ ਸੀ, ਨੋਨ ਏ ਸੀ, ਇਹਨਾਂ 'ਚੋਂ ਜਿੱਦਾਂ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ ਉਸ ਤਰ੍ਹਾਂ ਦੇ ਤੁਹਾਨੂੰ ਕਰਕੇ ਦੇਵਾਂਗੇ। ਇਹਦੇ ਵਿੱਚ ਨਾਮ, ਤੁਹਾਡਾ ਨਾਮ, ਡੇਟ ਆਫ ਬਰਥ, ਸਾਰੀ ਡਿਟੇਲ ਪੈਂਦੀ ਹੈ। ਅਗਲੀ ਗੱਲ ਹੁਣ ਟੂਰ ਪੈਕੇਜ ਦੀ। ਇਨਸਾਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਚੀਜ਼ ਹੁੰਦਾ ਹੈ ਮਨ ਦੇ ਵਿੱਚ ਵੀ ਹਾਂ ਵੀ ਚਾਰ ਕੁ ਨਿੱਕੇ ਕੰਟਰੀਆਂ 'ਚ ਘੁੰਮ ਕੇ ਲਗਾਤਾਰ ਪੰਦਰਾਂ ਦਿਨ ਲਈ ਅਤੇ ਵੀ ਮੁੜ ਕੇ ਸਿੱਧਾ ਵੱਡੇ ਕੰਟਰੀ ਦਾ, ਜਿੱਦਾਂ ਕਿ Canada, America, Europe, England, Australia ਲਵਾਉਣਾ ਚਾਹੁੰਦੇ ਆ ਕਈ, ਜਿੱਦਾਂ ਵਿਜ਼ਟਰ ਵੀਜ਼ਾ ਜਾਂ ਵਰਕ ਪਰਮਿਟ ਕਿਸੇ ਤਰ੍ਹਾਂ ਦਾ ਵੀ। ਕਈ ਵਾਰੀ ਤਾਂ ਲੱਗ ਵੀ ਜਾਂਦਾ ਹੈ, ਕਈ ਵਾਰੀ ਨਹੀਂ ਲੱਗਦਾ ਇਹ। ਸਭ ਤੋਂ ਵਧੀਆ ਸੌਖਾ ਤਰੀਕਾ ਦੱਸ ਦੇਵਾਂ ਮੈਂ, ਕਈ ਇੱਦਾਂ ਦੇ ਵੀ ਵੇਖੇ ਆ ਵੀਜ਼ੇ ਵਧੀਆ ਆਰਾਮਦਾਰੀ ਨਾਲ ਲੱਗੇ ਆ। ਇੱਕ ਵਾਰੀ ਪਹਿਲਾਂ ਤੁਸੀਂ ਥਾਈਲੈਂਡ ਜਾਓ, ਚਾਰ ਪੰਜ ਦਿਨ ਲਈ ਉੱਥੇ ਘੁੰਮੋ ਅਤੇ ਉਸ ਤੋਂ ਬਾਅਦ ਫਿਰ ਵਾਪਸ ਆ ਜਾਓ। ਮਹੀਨੇ ਬਾਅਦ ਫਿਰ ਸਿੰਗਾਪੁਰ ਜਾਓ, ਫਿਰ ਵਾਪਸ ਆ ਜਾਓ। ਫਿਰ ਮਲੇ ਮਲੇਸ਼ੀਆ ਜਾਓ, ਹਫ਼ਤਾ ਲਾ ਕੇ ਫਿਰ ਵਾਪਸ ਆਓ। ਇਸ ਤਰ੍ਹਾਂ ਨਿੱਕੇ ਨਿੱਕੇ ਕੰਟਰੀਆਂ ਦੇ ਵਿੱਚ ਤੁਸੀਂ ਘੱਟੋ ਘੱਟ ਸੱਤ ਅੱਠ ਕੰਟਰੀ ਦੇ ਵਿੱਚ ਲਾਓ, ਘੁੰਮੋ ਫਿਰੋ ਮਹੀਨੇ ਮਹੀਨੇ ਬਾਅਦ ਹਫ਼ਤੇ ਲਈ। ਜਦੋਂ ਇਹ ਛੇ ਸੱਤ ਕੰਟਰੀ ਛੋਟੇ 'ਚ ਘੁੰਮੇ, ਇਸ ਤੋਂ ਬਾਅਦ ਭਾਵੇਂ ਤੁਸੀਂ America, Canada, England, Europe, Australia ਦਾ ਵੀਜ਼ਾ ਲਵਾ ਸਕਦੇ ਹੋ, ਆਰਾਮਦਾਰੀ ਨਾਲ ਵੀਜ਼ਾ ਲੱਗ ਜਾਵੇਗਾ। ਇਹਦੇ ਵਿੱਚ Documents ਕੀ ਚਾਹੀਦੇ ਆ? ਪਾਸਪੋਰਟ, ਪਾਸਪੋਰਟ ਦੀਆਂ ਫਸਟ ਲਾਸਟ ਪੇਜ ਫੋਟੋ ਅਤੇ ਇੱਕ ਨਿੱਕੇ ਆਕਾਰ ਦੀਆਂ ਫੋਟੋਆਂ ਹੁੰਦੀਆਂ ਆਪਣੇ ਆਪ ਦੇ ਫੇਸ ਦੀਆਂ, ਉਹ ਫੋਟੋਆਂ ਚਾਰ, ਅਤੇ ਪੈਨ ਕਾਰਡ, ਆਧਾਰ ਕਾਰਡ ਅਤੇ ਇੱਕ ਸਟੇਟਮੈਂਟ। ਸਟੇਟਮੈਂਟ ਬਹੁਤ ਜ਼ਰੂਰੀ ਆ, ਚਾਰ ਮਹੀਨੇ ਦੀ, ਛੇ ਮਹੀਨੇ ਦੀ ਵੀ ਪੁਰਾਣੀ ਹੋਣੀ ਜ਼ਰੂਰੀ ਹੈ। ਵੱਧ ਤੋਂ ਵੱਧ ਜ਼ਿਆਦਾਤਰ ਚਾਂਸ ਛੇ ਮਹੀਨੇ ਦੀ ਵੱਧ ਪੁਰਾਣੀ ਹੋਣੀ ਚਾਹੀਦੀ ਹੈ। ਜਿੱਦਾਂ ਕਿ ਹੁਣ ਛੋਟੇ ਕੰਟਰੀ ਉਹਦੇ ਸਾਢੇ ਤਿੰਨ ਤਿੰਨ ਲੱਖ ਰੁਪਈਏ ਹੁੰਦੇ ਨੋਰਮਲ। ਜਿਹੜੇ ਵੱਡੇ ਕੰਟਰੀ ਉਹ ਤੁਹਾਨੂੰ ਆਪ ਨੂੰ ਪਤਾ ਹੀ ਹੋਣਾ ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਰਪ, ਇਹਨਾਂ ਦੇ ਲਈ ਸੱਤ ਅੱਠ ਲੱਖ ਸ਼ੋਅ ਕਰਨੇ ਪੈਂਦੇ, ਕਈ ਕਈ ਬਾਰਾਂ ਲੱਖ ਵੀ ਸ਼ੋਅ ਕਰਵਾਉਂਦੇ।
ਇਹ ਜਿੰਨਾ ਹੀ ਪੁਰਾਣੀ ਸਟੇਟਮੈਂਟ ਹੋਊਗੀ ਛੇ ਮਹੀਨੇ, ਓਨਾ ਹੀ ਤੁਹਾਡੇ ਜਲਦ ਹੀ ਵੀਜ਼ਾ ਲੱਗਣ ਦੇ ਚਾਂਸ ਹੁੰਦੇ ਆ। ਛੋਟੇ ਕੰਟਰੀਆਂ ਜਿਵੇਂ ਕਿ Thailand, Vietnam, Singapore, Malaysia, Indonesia, Maldives, Dubai, Turkey, Tashkent, Europe ਦੇ ਵਿੱਚ ਕਿਸੇ ਵੀ ਸ਼ਹਿਰ ਦੇ ਤੁਸੀਂ ਟੂਰ ਪੈਕੇਜ ਕਰਵਾ ਸਕਦੇ ਹੋ। ਭਾਰਤ ਦੇ ਵਿੱਚ ਕਸ਼ਮੀਰ, ਰਾਜਸਥਾਨ, ਗੋਆ, ਬੰਗਲੌਰ, ਕੇਰਲਾ, ਬੰਬਈ, ਇੱਧਰਲੇ ਪਾਸੇ ਸਾਰੇ ਤੁਸੀਂ ਜਿੱਥੇ ਵੀ ਤੁਸੀਂ ਘੁੰਮਣਾ ਫਿਰਨਾ ਚਾਹੁੰਦੇ ਹੋ, ਇਹ ਤੁਸੀਂ ਟੂਰ ਪੈਕੇਜ ਕਰਵਾ ਸਕਦੇ ਹੋ। ਜ਼ਿਆਦਾਤਰ ਨਾ ਸਟੇਟਮੈਂਟ ਦੀ ਬਹੁਤ ਜ਼ਰੂਰੀ ਹੁੰਦਾ ਹੈ। ਕਾਰਨ ਕੀ ਆ, ਜਿਸ ਨੇ ਵੀਜ਼ਾ ਦੇਣਾ ਹੈ ਉਹ ਇਹ ਵੇਖਦੇ ਆ ਇਹਨਾਂ ਕੋਲ ਪ੍ਰੋਪਰਟੀ ਕੀ ਆ, ਕਿੰਨੀ ਜ਼ਮੀਨ ਆ, ਕਿੰਨਾ ਸੋਨਾ ਏ, ਕਿੰਨੇ ਰੁਪਈਏ ਇਹਨਾਂ ਕੋਲ, ਕਿੰਨਾ ਕੁ ਇਹਨਾਂ ਦਾ ਸਰਕਲ ਚੱਲਦਾ ਰਿਹਾ ਵੀ ਅਕਾਊਂਟ ਦੇ ਵਿੱਚ, ਕਿਉਂਕਿ ਜ਼ਿਆਦਾਤਰ ਸਟੇਟਮੈਂਟ ਦੇ ਵਿੱਚ ਉਹਨਾਂ ਦਾ ਧਿਆਨ ਹੁੰਦਾ ਇਹ। ਅਤੇ ਕਈ ਵਾਰੀ ਤਾਂ ਪਾਸਪੋਰਟ ਫਰਿੱਜ 'ਚ ਵੀ ਵੀਜ਼ਾ ਲੱਗ ਜਾਂਦਾ ਕੋਈ ਕੁਦਰਤੀ, ਕੋਈ ਪਤਾ ਨਹੀਂ, ਕਈਆਂ ਦਾ ਲੱਗ ਵੀ ਜਾਂਦਾ, ਕਈਆਂ ਦਾ ਨਹੀਂ ਲੱਗਦਾ। ਪਰ ਜ਼ਿਆਦਾਤਰ ਮੈਂ ਇਹ ਵੇਖਿਆ ਵੀ ਸਟੇਟਮੈਂਟ ਹੋਣੀ ਜ਼ਰੂਰੀ ਆ। ਬਾਕੀ ਜਿਹੜੇ ਤੁਹਾਨੂੰ ਡਾਕੂਮੈਂਟ 'ਚ ਦੱਸਿਆ, ਉਹ ਚਾਰ ਪੰਜ ਲੱਖ ਰੁਪਏ ਅਕਾਊਂਟ ਦੇ ਵਿੱਚ ਰੱਖਿਆ ਹੋਇਆ, ਉਹ ਬੈਂਕ ਵੱਲੋਂ ਵੀ ਵਿਆਜ ਵਧੀਆ ਮਿਲਦਾ ਰਹਿੰਦਾ ਹੈ, ਤਿੰਨ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਇਸ ਤਰ੍ਹਾਂ ਉਹ ਤਿੰਨ ਤਿੰਨ ਮਹੀਨੇ ਦਾ ਆਪਾਂ ਨੂੰ ਵਿਆਜ ਦਿੰਦੇ ਆ ਉਹ ਰੱਖਣ ਦੇ ਸੇਵਿੰਗ ਅਕਾਊਂਟ ਦੇ ਵਿੱਚ। ਇਹ ਵੀ ਇੱਕ ਬਹੁਤ ਵਧੀਆ ਫਾਇਦਾ ਇਹ, ਜਿੰਨਾ ਹੀ ਤੁਸੀਂ ਅਕਾਊਂਟ ਦੇ ਵਿੱਚ ਰੱਖੋਗੇ ਉਹ ਤੁਹਾਡੇ ਲਈ ਵੀ ਫਾਇਦਾ ਹੈ ਹਰ ਇੱਕ ਲਈ। ਹੋਰ ਕਿਸੇ ਤਰ੍ਹਾਂ ਦਾ ਵੀ ਪੁੱਛ ਗਿੱਛ ਕਰਨ ਲਈ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਇਸ ਨੰਬਰ 'ਤੇ ਤੁਸੀਂ ਵੱਟਸਐੱਪ ਰਾਹੀਂ ਪੁੱਛ ਗਿੱਛ ਕਰ ਸਕਦੇ ਹੋ। ਤੁਹਾਨੂੰ ਹਰੇਕ ਚੀਜ਼ ਇਕੱਲੇ ਇਕੱਲੇ ਪੁਆਇੰਟ ਦੀ ਚੰਗੀ ਤਰ੍ਹਾਂ ਸਾਰੀ ਡਿਟੇਲ ਲਿਖ ਕੇ ਤੁਹਾਨੂੰ ਵੱਟਸਐੱਪ ਰਾਹੀਂ ਦੱਸ ਦੇਵਾਂਗੇ ਜਾਣਕਾਰੀ ਸਾਰੀ। ਇਸ ਤੋਂ ਇਲਾਵਾ ਹੋਟਲ ਬੁਕਿੰਗ, ਇੰਡੋ ਕੈਨੇਡੀਅਨ ਬੱਸ ਟਿਕਟਾਂ, ਰੇਲਵੇ ਟਿਕਟਾਂ, ਟੂਰ ਪੈਕੇਜ, ਪਾਸਪੋਰਟ ਅਪਾਇੰਟਮੈਂਟ, ਹਵਾਈ ਟਿਕਟਾਂ ਜਾਂ ਫਿਰ ਵਿਦੇਸ਼ਾਂ ਤੋਂ ਰੁਪਈਏ ਪ੍ਰਾਪਤ ਕਰਨੇ, ਜਿਵੇਂ ਕਿ ਵੈਸਟਰਨ ਯੂਨੀਅਨ ਰਾਹੀਂ, ਟਰਾਂਸਫਾਸਟ ਰਾਹੀਂ, ਮਨੀਗ੍ਰਾਮ ਰਾਹੀਂ, ਰੀਆ ਮਨੀ ਰਾਹੀਂ। ਇਸ ਦਫ਼ਤਰ ਦੇ ਵਿੱਚ ਇਹ ਸੱਤ ਕੰਮ ਨੇ ਇਹ। ਅਤੇ ਵੀਡੀਓ ਵੇਖਣ ਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਜਿਸ ਬਾਰੇ ਵੀ ਵੀਡੀਓ ਹੋਊਗੀ, ਉਸ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।